ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਦੋ ਅਹਿਮ ਮਸਲਿਆਂ ਦਾ ਜ਼ਿਕਰ ਕਰਾਂਗੇ, ਜਿਹਦੇ ਵਿੱਚ ਜ਼ਿਕਰ ਹੈ ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਚਿੱਠੀ ਪੰਜਾਬੀਆਂ ਦੇ ਨਾਮ ਲਿਖੀ ਹੈ, ਉਸ ਚਿੱਠੀ ਦੇ ਵਿੱਚ ਕਿਸ ਤਰ੍ਹਾਂ ਦਾ ਜ਼ਿਕਰ ਕੀਤਾ ਹੈ। ਦੂਸਰਾ ਅਹਿਮ ਮਸਲਾ ਹੈ ਬਿਕਰਮ ਸਿੰਘ ਮਜੀਠੀਆ ਦਾ। ਆਖਰ ਬਿਕਰਮ ਸਿੰਘ ਮਜੀਠੀਆ ਤੋਂ ਕਿਸ ਤਰ੍ਹਾਂ ਦੀ ਪੁੱਛਗਿੱਛ ਹੋ ਰਹੀ ਹੈ? 40,000 ਪੰਨਿਆਂ ਦੀ ਜਿਹੜੀ ਰਿਪੋਰਟ ਚਾਰਜ ਸ਼ੀਟ ਦੇ ਰੂਪ ਵਿੱਚ ਪੇਸ਼ ਕੀਤੀ ਹੈ, ਤਾਂ ਉਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਕਿੰਨੀਆਂ ਕੁ ਵੱਧ ਸਕਦੀਆਂ? ਆਖਰ ਬਿਕਰਮ ਸਿੰਘ ਮਜੀਠੀਆ ਨੂੰ ਕਿੰਨਾ ਸਮਾਂ ਹੋਰ ਜੇਲ੍ਹ ਵਿੱਚ ਰਹਿਣਾ ਪੈ ਸਕਦਾ ਹੈ? ਆਖਰ ਮਜੀਠੀਆ ਦੇ ਜੇਲ੍ਹ ਰਹਿਣ ਵਿੱਚ ਸਿਆਸੀ ਸ਼ਰੀਕ ਅਜਿਹੇ ਕਿਹੜੇ ਨੇ ਜਿਹੜੇ ਬੇਹੱਦ ਖੁਸ਼ ਨੇ? ਇਸ ਬਾਬਤ ਵੀ ਜ਼ਿਕਰ ਕਰਾਂਗੇ, ਪਰ ਸਭ ਤੋਂ ਪਹਿਲਾਂ ਉਸ ਚਿੱਠੀ ਦਾ ਜ਼ਿਕਰ ਕਰ ਲੈਂਦੇ ਹਾਂ, ਜਿਸ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਨੇ ਪੰਜਾਬੀਆਂ ਦੇ ਨਾਮ ਇੱਕ ਚਿੱਠੀ ਲਿਖੀ ਹੈ, ਜਿਸ ਦੇ ਵਿੱਚ ਸਿੱਧੇ ਦੋਸ਼ ਕੇਂਦਰ ਸਰਕਾਰ ਤੇ ਲਗਾਏ ਆ ਕਿ ਸੂਬੇ ਦੇ 55 ਲੱਖ ਲੋਕਾਂ ਦੇ ਮੁਫਤ ਰਾਸ਼ਨ ਦੇ ਉੱਤੇ ਵੱਡਾ ਡਾਕਾ ਕੇਂਦਰ ਸਰਕਾਰ ਮਾਰ ਰਹੀ ਹੈ ਤੇ ਇਹ ਸਕੀਮ ਬੰਦ ਕਰਨਾ ਚਾਹੁੰਦੀ ਹੈ ਤਾਂ ਕਿ ਆਮ ਲੋਕਾਂ ਨੂੰ ਮੁਫਤ ਰਾਸ਼ਨ ਨਾ ਮਿਲ ਸਕੇ। ਆਖਰ ਇਹ ਵਿਵਾਦ ਕਿਵੇਂ ਪੈਦਾ ਹੋਇਆ, ਇਸ ਉੱਤੇ ਵੀ ਜਾਵਾਂਗੇ, ਕਿਉਂਕਿ ਕੁਝ ਦਿਨ ਪਹਿਲਾਂ ਤੋਂ ਇਹ ਤਸਵੀਰ ਸਪਸ਼ਟ ਹੋਣ ਲੱਗ ਪਈ ਕਿ ਭਾਜਪਾ ਦੇ ਬਹੁਤ ਸਾਰੇ ਆਗੂ ਕਾਰਕੁਨ ਕੇਂਦਰ ਸਰਕਾਰ ਦੀਆਂ ਯੋਜਨਾਵਾਂ ਨੂੰ, ਕੇਂਦਰ ਸਰਕਾਰ ਦੀਆਂ ਸਕੀਮਾਂ ਨੂੰ ਕੈਂਪ ਲਗਾ ਕੇ ਆਮ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੇ ਆ। ਉਹਨਾਂ ਤੋਂ ਆਧਾਰ ਕਾਰਡ ਲੈ ਰਹੇ ਆ, ਉਹਨਾਂ ਤੋਂ ਫਾਰਮ ਭਰਵਾ ਰਹੇ ਆ, ਉਹਨਾਂ ਤੋਂ ਪੈਨ ਕਾਰਡ ਲੈ ਰਹੇ ਆ। ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਆਗੂਆਂ ਨੂੰ ਏਜੰਡਾ ਦਿੱਤਾ ਗਿਆ ਕਿ ਜੇ ਇਹਨਾਂ ਕੈਂਪਾਂ ਤੱਕ ਭਾਜਪਾ ਪਹੁੰਚ ਕਰਦੀ ਹੈ ਆਮ ਲੋਕਾਂ ਤੱਕ, ਤਾਂ ਉਸ ਦੇ ਨਾਲ ਵੱਡਾ ਵੋਟ ਬੈਂਕ ਭਾਜਪਾ ਵੱਲ ਖਿਸਕ ਸਕਦਾ ਹੈ। ਇਸ ਕਰਕੇ ਵੱਡੇ ਫਿਕਰ ਆਮ ਆਦਮੀ ਪਾਰਟੀ ਦੇ ਅੰਦਰ ਦਿਖਾਈ ਦੇ ਰਿਹਾ ਹੈ। ਸਰਕਾਰ ਹੁਣ ਕਰੇ ਤਾਂ ਕੀ ਕਰੇ, ਕਿਉਂਕਿ ਦਿੱਲੀ ਤੋਂ ਚੱਲਦੇ ਹੁਕਮ ਕਿਤੇ ਨਾ ਕਿਤੇ ਪੰਜਾਬ ਦੀ ਸਿਆਸਤ ਨੂੰ, ਆਮ ਆਦਮੀ ਪਾਰਟੀ ਦੀ ਸਿਆਸਤ ਨੂੰ ਪ੍ਰਭਾਵਿਤ ਕਰ ਰਿਹਾ। ਜਦੋਂ ਹੁਣ ਕੇਂਦਰ ਸਰਕਾਰ ਦੀਆਂ ਯੋਜਨਾਵਾਂ ਦੇ ਕੈਂਪ ਲੱਗਣੇ ਸ਼ੁਰੂ ਹੋਏ ਆ, ਤਾਂ ਭਾਜਪਾ ਆਗੂਆਂ ਨੂੰ ਨਜ਼ਰਬੰਦ ਕਰ ਲਿਆ ਗਿਆ। ਬਹੁਤ ਸਾਰੇ ਆਗੂਆਂ ਦੀ ਫੜੋ ਫੜੀ ਕੀਤੀ ਜਾ ਰਹੀ ਹੈ। ਰੋਜ਼ ਕੈਂਪ ਲਗਾਉਣ ਦਾ ਐਲਾਨ ਹੁੰਦਾ ਹੈ ਤੇ ਉਸ ਤੋਂ ਪਹਿਲਾਂ ਕਿ ਭਾਜਪਾ ਆਗੂ ਕੈਂਪ ਵਾਲੀ ਜਗ੍ਹਾ ਤੇ ਪਹੁੰਚਣ, ਸਭ ਤੋਂ ਪਹਿਲਾਂ ਪਹੁੰਚੀ ਹੁੰਦੀ ਹੈ ਪੰਜਾਬ ਪੁਲਿਸ, ਕਿਉਂਕਿ ਸੱਤਾ ਵਿੱਚ ਰਹਿਣ ਵਾਲੀਆਂ ਸਰਕਾਰਾਂ ਦੇ ਕੋਲੇ ਹੋਰ ਕੋਈ ਚਾਰਾ ਨਹੀਂ ਹੁੰਦਾ, ਆਖਰ ਪੁਲਿਸ ਨੂੰ ਹੀ ਵਰਤਿਆ ਜਾਂਦਾ ਹੈ, ਜਿਵੇਂ ਮੌਜੂਦਾ ਮਾਹੌਲ ਅੰਦਰ ਵਰਤੀ ਜਾ ਰਹੀ ਹੈ। ਬਹੁਤ ਸਾਰੇ ਅਹਿਮ ਮੁੱਦਿਆਂ ਤੋਂ ਧਿਆਨ ਭਟਕਾਉਣ ਲਈ ਵੀ ਇਸ ਪਾਸੇ ਧਿਆਨ ਲਗਾਇਆ ਜਾ ਰਿਹਾ ਹੈ ਕਿ ਮੁਫਤ ਰਾਸ਼ਨ ਸਕੀਮ ਨੂੰ ਕੇਂਦਰ ਸਰਕਾਰ ਬੰਦ ਕਰਨ ਜਾ ਰਹੀ ਹੈ। ਤਾਂ ਹਰਪਾਲ ਚੀਮਾ ਸਮੇਤ ਬਹੁਤ ਸਾਰੇ ਆਗੂ ਵੱਖ-ਵੱਖ ਥਾਵਾਂ ਤੇ ਜਾ ਕੇ ਇਹ ਦੱਸ ਰਿਹਾ ਕਿ ਪਹਿਲਾਂ ਭਾਜਪਾ ਨੇ ਦੇਸ਼ ਦੇ ਅੰਦਰ ਵੋਟ ਚੋਰੀ ਦੀ ਸਿਆਸਤ ਕੀਤੀ, ਤਾਂ ਹੁਣ ਦੂਜੇ ਪਾਸੇ ਲੋਕਾਂ ਤੋਂ ਆਈਡੀ ਲੈ ਕੇ, ਲੋਕਾਂ ਤੋਂ ਅਜਿਹਾ ਡਾਟਾ ਇਕੱਠਾ ਕਰਕੇ ਉਹਨਾਂ ਦੇ ਅਧਿਕਾਰਾਂ ਤੇ, ਉਹਨਾਂ ਦੇ ਮੁਫਤ ਸਕੀਮਾਂ ਤੇ ਵੱਡਾ ਡਾਕਾ ਕੇਂਦਰ ਸਰਕਾਰ ਮਾਰਨ ਜਾ ਰਹੀ ਹੈ। ਜਦ ਕਿ ਕੇਂਦਰ ਦੇ ਪੱਖ ਤੋਂ ਅਜਿਹੇ ਤਰਕ ਸਾਹਮਣੇ ਆ ਰਹੇ ਆ, ਜਿਹਦੇ ਵਿੱਚ ਕੇਂਦਰੀ ਖੁਰਾਕ ਮੰਤਰੀ ਪ੍ਰਹਿਲਾਦ ਜੋਸ਼ੀ ਨੇ ਸਪਸ਼ਟ ਕਰ ਦਿੱਤਾ ਕਿ ਸੁਪਰੀਮ ਕੋਰਟ ਦੀਆਂ ਹਦਾਇਤਾਂ ਨੇ ਕਿ ਜਿਹੜੀਆਂ ਵੀ ਭਾਰਤ ਸਰਕਾਰ ਦੀਆਂ ਸਕੀਮਾਂ ਨੇ, ਉਹਨਾਂ ਦਾ ਲਾਭ ਲਾਭਪਾਤਰੀਆਂ ਨੂੰ, ਲੋੜਵੰਦ ਲੋਕਾਂ ਨੂੰ ਮਿਲਣਾ ਚਾਹੀਦਾ ਹੈ, ਕਿਉਂ ਨਾ ਉਹਨਾਂ ਦੀ eKYC ਕੀਤੀ ਜਾਵੇ, ਜੋ ਹੁਣ ਭਾਜਪਾ ਦੇ ਆਗੂ ਕਰਦੇ ਵਿਖਾਈ ਦੇ ਰਿਹਾ। ਤਾਂ ਆਖਰ ਇਸ ਉੱਤੇ ਵੱਡਾ ਹੰਗਾਮਾ ਇਸ ਪੱਖ ਦਾ ਹੋ ਰਿਹਾ ਕਿ ਇਹਨਾਂ ਲੋਕਾਂ ਨੂੰ ਕਿਵੇਂ ਰੋਕਿਆ ਜਾਵੇ, ਕਿਉਂਕਿ 2027 ਦੇ ਪੱਖ ਤੋਂ ਹਰ ਸਿਆਸੀ ਪਾਰਟੀ ਆਪਣੇ ਮਾਹੌਲ ਨੂੰ ਸਿਰਜਦੀ ਜਾ ਰਹੀ ਹੈ, ਤਾਂ ਕਿ ਜਿਹੜੀ ਕਸਰਤ ਉਹਨਾਂ ਨੂੰ ਚੋਣਾਂ ਦੇ ਨੇੜੇ ਤੇੜੇ ਕਰਨੀ ਪੈਗੀ, ਅਜੇ ਉਹਨਾਂ ਕੋਲ ਸਮਾਂ ਹੈ। ਇੱਕ ਵੱਡੀ ਮੁਖਾਲਫਤ ਆਮ ਆਦਮੀ ਪਾਰਟੀ ਦੇ ਖਿਲਾਫ ਦਿਖਾਈ ਦੇ ਰਹੀ ਹੈ। ਆਖਰ ਇਸ ਉੱਤੇ ਇਹ ਵੀ ਤਰਕ ਆ ਰਿਹਾ ਕਿ ਕੇਂਦਰ ਸਰਕਾਰ ਵੱਲੋਂ ਜਿਹੜੀਆਂ ਸਕੀਮਾਂ ਲਾਗੂ ਕੀਤੀਆਂ ਜਾਂਦੀਆਂ, ਉਹਨਾਂ ਦਾ ਲਾਭ ਜਿਹੜਾ ਹੈ ਉਹ ਨਹੀਂ ਮਿਲ ਰਿਹਾ। ਤੇ ਦੂਜੇ ਪਾਸੇ ਇਸ ਪੱਖ ਦਾ ਵੀ ਜ਼ਿਕਰ ਆ ਰਿਹਾ ਕਿ ਜੇ ਆਮ ਆਦਮੀ ਪਾਰਟੀ ਦੇ ਆਗੂ ਇਹ ਗੱਲ ਕਹਿ ਰਿਹਾ ਕਿ ਹੁਣ ਡਾਟਾ ਇਕੱਠਾ ਕੀਤਾ ਜਾ ਰਿਹਾ ਹੈ, ਡਾਟਾ ਚੋਰੀ ਕੀਤਾ ਜਾ ਰਿਹਾ, ਤਾਂ ਸਵਾਲ ਇਸ ਪੱਖ ਤੋਂ ਵੀ ਉੱਭਰਦੇ ਜਾ ਰਿਹਾ ਹੈ ਕਿ ਸੱਤਾ ਵਿੱਚ ਆਉਣ ਤੋਂ ਪਹਿਲਾਂ ਜਿਹੜੀਆਂ ਗਰੰਟੀਆਂ ਦੇ ਫਾਰਮ ਆਮ ਆਦਮੀ ਪਾਰਟੀ ਲੋਕਾਂ ਦੇ ਭਰਵਾ ਰਹੀ ਸੀ, ਉਹ ਕਿਸ ਪੱਖ ਤੋਂ ਭਰਵਾ ਰਹੀ ਸੀ, ਕਿਸ ਪੈਸ਼ਨ ਦੇ ਵਿੱਚ ਭਰਵਾ ਰਹੀ ਸੀ? ਕਿਉਂਕਿ ਅਜੇ ਵੀ 1000 ਰੁਪਈਆ ਔਰਤਾਂ ਨੂੰ ਦਿੱਤਾ ਜਾਣਾ ਹੈ, ਇੱਕ ਗਰੰਟੀ ਦੇ ਰੂਪ ਵਿੱਚ ਵੱਡਾ ਵਾਅਦਾ ਪੰਜਾਬ ਦੀਆਂ ਔਰਤਾਂ ਦੇ ਨਾਲ ਕੀਤਾ ਗਿਆ ਸੀ, ਜੋ ਅਜੇ ਵੀ ਨਹੀਂ ਪੂਰਾ ਹੋਇਆ। ਜਿਸ ਢੰਗ ਦੇ ਫਾਰਮ ਭਾਜਪਾ ਦੇ ਆਗੂ ਆਪਣੇ ਕੈਂਪਾਂ ਵਿੱਚ ਲੋਕਾਂ ਦੇ ਭਰਵਾ ਰਹੇ ਆ ਜਾਂ ਭਰਨਾ ਚਾਹੁੰਦੇ ਆ, ਤਾਂ ਉਸੇ ਤਰ੍ਹਾਂ ਦੇ ਫਾਰਮ ਆਮ ਆਦਮੀ ਪਾਰਟੀ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਪੰਜਾਬੀਆਂ ਦੇ ਭਰਵਾਏ ਸੀ। ਵਲੰਟਰਾਂ ਨੇ ਕੈਂਪ ਲਗਾਏ ਸੀ ਕਿ ਕਿਸ ਤਰ੍ਹਾਂ ਮੁਹੱਲਾ ਕਲੀਨਿਕ ਦਿੱਤਾ ਜਾਏਗਾ, ਕਿਸ ਤਰ੍ਹਾਂ 1000 ਰੁਪਇਆ ਔਰਤਾਂ ਨੂੰ ਦਿੱਤਾ ਜਾਏਗਾ, ਮੁਫਤ ਬਿਜਲੀ ਦਿੱਤੀ ਜਾਏਗੀ। ਕਹਿ ਲਓ ਕਿ ਇੱਕ ਏਜੰਡਾ ਜਿਹੜਾ ਪੰਜਾਬੀਆਂ ਨੂੰ ਦਿੱਤਾ ਗਿਆ ਸੀ, ਵਲੰਟਰਾਂ ਨੇ ਪਹੁੰਚ ਕਰਕੇ ਉਹ ਫਾਰਮ ਭਰਵਾਏ ਸੀ, ਤਾਂ ਉਹ ਇੱਕ ਅਜਿਹਾ ਹੀ ਕੰਮ ਸੀ ਜਿਸ ਤਰ੍ਹਾਂ ਦਾ ਕੰਮ ਹੁਣ ਮੌਜੂਦਾ ਸਮੇਂ ਵਿੱਚ ਭਾਜਪਾ ਦੇ ਆਗੂ ਜਾਂ ਕਾਰਕੁਨ ਕਰ ਰਿਹਾ। ਇੱਥੇ ਵੀ ਸਵਾਲ ਪੈਦਾ ਹੁੰਦਾ ਕਿ ਸੱਤਾ ਪਰਿਵਰਤਨ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਇਹ ਪੱਖ ਰੱਖਿਆ ਸੀ ਕਿ ਰਵਾਇਤੀ ਪਾਰਟੀਆਂ ਦੇ ਵਿੱਚ ਅਜਿਹੇ ਲੋਕਾਂ ਨੂੰ ਲਾਭਪਾਤਰੀ ਬਣਾ ਲਿਆ ਗਿਆ ਜਿਨ੍ਹਾਂ ਨੂੰ ਮੁਫਤ ਸਕੀਮਾਂ ਦੀ ਕੋਈ ਲੋੜ ਨਹੀਂ ਹੈ। ਆਟਾ ਦਾਲ ਸਕੀਮ ਦੇ ਵਿੱਚ ਉਹਨਾਂ ਲੋਕਾਂ ਨੂੰ ਲੈ ਲਿਆ ਗਿਆ ਜਿਨ੍ਹਾਂ ਨੂੰ ਇਹ ਲਾਭ ਮਿਲਣਾ ਹੀ ਨਹੀਂ ਚਾਹੀਦਾ। ਸੱਤਾ ਪਰਿਵਰਤਨ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਪਹਿਲਾ ਕੰਮ ਹੀ ਇਹ ਕੀਤਾ ਸੀ ਕਿ ਉਹਨਾਂ ਲੋਕਾਂ ਦੇ ਰਾਸ਼ਨ ਕਾਰਡ ਕੱਟ ਦਿੱਤੇ ਜਾਣ, ਪਰੰਤੂ ਇਸ ਦੇ ਵਿੱਚ ਵੱਡੀ ਤਾਦਾਦ ਉਹਨਾਂ ਲੋਕਾਂ ਦੀ ਸੀ ਜਿਹੜੇ ਲੋੜਵੰਦ ਸਨ, ਜਿਨ੍ਹਾਂ ਨੂੰ ਮੁਫਤ ਸਕੀਮ ਦੇ ਘੇਰੇ ਵਿੱਚ ਲਿਆਂਦਾ ਗਿਆ ਸੀ। ਉਹ ਵੀ ਇਸ ਗੱਲ ਦਾ ਸ਼ਿਕਾਰ ਹੋ ਗਏ, ਪਰ ਉਹ ਲੋਕ ਵੀ ਇਸ ਘੇਰੇ ਦੇ ਵਿੱਚ ਆ ਗਏ ਜਿਹੜਾ ਫਰਮਾਨ ਆਮ ਆਦਮੀ ਪਾਰਟੀ ਨੇ ਆਪਣੀ ਸਰਕਾਰ ਦੇ ਸਮੇਂ ਸੁਣਾਇਆ ਸੀ। ਪਰ ਇੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਾਂ ਬੁਲਾਰਿਆਂ ਨੇ ਕਦੇ ਵੀ ਸਥਿਤੀ ਸਪਸ਼ਟ ਨਹੀਂ ਕੀਤੀ। ਜਿਹੜੇ ਇਸ ਸਕੀਮ ਦੇ ਘੇਰੇ ਵਿੱਚ ਸਨ, ਜਿਹੜੇ ਲਾਭਪਾਤਰੀ ਬਣੇ ਹੋਏ ਸਨ, ਜਿਨ੍ਹਾਂ ਨੂੰ ਇਸ ਸਕੀਮ ਵਿੱਚ ਲਿਆਂਦਾ ਨਹੀਂ ਜਾ ਸਕਿਆ, ਉਹਨਾਂ ਨੂੰ ਵੀ ਕੱਢਿਆ ਗਿਆ। ਪਰੰਤੂ ਹੁਣ ਜਦੋਂ ਕੇਂਦਰ ਵੱਲੋਂ ਕੁਝ ਹੁਕਮ ਹੋਇਆ ਤਾਂ ਭਾਜਪਾ ਦੇ ਆਗੂ ਕੈਂਪ ਲਗਾਉਣਾ ਚਾਹੁੰਦੇ ਆ, ਪਹੁੰਚ ਕਰਨਾ ਚਾਹੁੰਦੇ ਆ, ਵੋਟ ਬੈਂਕ ਪੱਕਾ ਕਰਨਾ ਚਾਹੁੰਦੇ ਆ, ਤਾਂ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਇਹਨਾਂ ਦੇ ਕਦਮਾਂ ਨੂੰ ਇਸ ਕਰਕੇ ਰੋਕਣਾ ਚਾਹੁੰਦੀ ਹੈ ਕਿ 2027 ਤੱਕ ਵੋਟ ਬੈਂਕ ਨੂੰ ਖਿਸਕਾ ਨਾ ਸਕੇ ਭਾਜਪਾ। ਦੂਜੇ ਪਾਸੇ ਮਜੀਠੀਆ ਦੇ ਮਸਲੇ ਤੇ ਜਾਈਏ ਤਾਂ ਅੱਜ ਐਸਐਸਪੀ ਪਟਿਆਲਾ ਵਰੁਣ ਸ਼ਰਮਾ ਨਾਭਾ ਜੇਲ੍ਹ ਵਿੱਚ ਬਿਕਰਮ ਮਜੀਠੀਆ ਦੇ ਕੋਲੇ ਪਹੁੰਚ ਕਰਦੇ ਆ, ਕਿਉਂਕਿ ਇੱਕ ਸਿੱਟ ਐਸਐਸਪੀ ਪਟਿਆਲਾ ਵਰੁਣ ਸ਼ਰਮਾ ਦੀ ਅਗਵਾਈ ਵਿੱਚ ਬਣਾਈ ਗਈ ਸੀ। ਡਰੱਗ ਮਾਮਲੇ ਦੇ ਵਿੱਚ ਸਿੱਟ ਬਣੀ ਸੀ, ਜਿਨ੍ਹਾਂ ਨੇ ਪੁੱਛਗਿੱਛ ਕਰਨੀ ਹੈ ਤੇ ਕੁਝ ਦਿਨ ਪਹਿਲਾਂ 40,000 ਪੰਨਿਆਂ ਦੀ ਰਿਪੋਰਟ ਚਲਾਨ ਪੇਸ਼ ਕੀਤਾ ਗਿਆ, ਜਿਸ ਦੇ ਨਾਲ ਬਿਕਰਮ ਮਜੀਠੀਆ ਦੀਆਂ ਮੁਸ਼ਕਲਾਂ ਵੱਧ ਸਕਦੀਆਂ। ਆਖਰ ਮਾਮਲਾ ਤਾਂ ਡੀਏ ਦਾ ਸੀ, ਇਸ ਦੇ ਨਾਲ ਹੋਰ ਕੜੀਆਂ ਇਸ ਕਰਕੇ ਜੋੜੀਆਂ ਜਾ ਰਹੀਆਂ ਕਿ ਅਕਾਲੀ ਦਲ ਬਿਕਰਮ ਮਜੀਠੀਆ ਦੀ ਜ਼ਮਾਨਤ ਲੈਣ ਵਿੱਚ ਸਫਲ ਨਾ ਹੋ ਜਾਵੇ, ਕਿਉਂਕਿ ਜੇ ਬਿਕਰਮ ਮਜੀਠੀਆ ਮੌਜੂਦਾ ਸਮੇਂ ਵਿੱਚ ਬਾਹਰ ਆਉਂਦੇ ਆ ਤਾਂ ਵੱਡਾ ਹਮਲਾ ਸਰਕਾਰ ਤੇ, ਆਮ ਆਦਮੀ ਪਾਰਟੀ ਨੂੰ ਜਿਸ ਤਰ੍ਹਾਂ ਉਹ ਘੇਰਦੇ ਆ, ਤਾਂ ਆਖਰ ਕਿੰਨਾ ਚਿਰ ਬਿਕਰਮ ਮਜੀਠੀਆ ਨੂੰ ਜੇਲ੍ਹ ਵਿੱਚ ਰੱਖਿਆ ਜਾਏਗਾ? ਇਹ ਸਵਾਲ ਇਸ ਕਰਕੇ ਬਣਿਆ ਹੋਇਆ ਕਿ ਬਿਕਰਮ ਮਜੀਠੀਆ ਦੇ ਬਹੁਤ ਸਾਰੇ ਸਿਆਸੀ ਸ਼ਰੀਕ ਨੇ, ਚਾਹੇ ਉਹ ਅਕਾਲੀ ਦਲ ਦੇ ਅੰਦਰ ਬੈਠੇ ਹੈ, ਚਾਹੇ ਅਕਾਲੀ ਦਲ ਤੋਂ ਬਾਹਰ ਹੈ, ਚਾਹੇ ਆਮ ਆਦਮੀ ਪਾਰਟੀ ਦੇ ਅੰਦਰ ਹੈ, ਤੇ ਮਜੀਠਾ ਹਲਕੇ ਦੇ ਵਿੱਚ ਅਜਿਹੀ ਸਿਆਸਤ ਨੂੰ ਚਮਕਾਉਣ ਦੀ ਕੋਸ਼ਿਸ਼ ਆਮ ਆਦਮੀ ਪਾਰਟੀ ਇਸ ਕਰਕੇ ਕਰ ਰਹੀ ਹੈ ਕਿਉਂਕਿ ਤਲਬੀਰ ਗਿੱਲ ਬਿਕਰਮ ਮਜੀਠੀਆ ਦੇ ਨੇੜਲੇ ਸਾਥੀਆਂ ਚੋਂ ਰਹੇ ਹੈ। ਸਮੇਂ ਦੇ ਨਾਲ ਉਹਨਾਂ ਦੀ ਅਣਬਣ, ਅਕਾਲੀ ਦਲ ਦੇ ਨਾਲ ਉਹਨਾਂ ਦਾ ਮਨਮੁਟਾਵ, ਫਿਰ ਉਹਨਾਂ ਨੇ ਜਿਸ ਢੰਗ ਦੇ ਨਾਲ ਅਕਾਲੀ ਦਲ ਨੂੰ ਛੱਡਿਆ, ਬਿਕਰਮ ਮਜੀਠੀਆ ਤੇ ਜਿਸ ਤਰ੍ਹਾਂ ਦੇ ਹਮਲੇ ਕੀਤੇ, ਤਾਂ ਡਰੱਗ ਮਾਮਲੇ ਦੇ ਵਿੱਚ ਬੋਨੀ ਅਜਨਾਲਾ, ਇਸੇ ਤਰ੍ਹਾਂ ਬਿੱਟੂ ਔਲਖ, ਬਹੁਤ ਸਾਰੇ ਅਜਿਹੇ ਲੋਕ ਸਮੇਂ-ਸਮੇਂ ਤੇ ਬਿਆਨ ਵੀ ਦਿੰਦੇ ਰਹੇ ਤਾਂ ਕਿ ਬਿਕਰਮ ਮਜੀਠੀਆ ਦੀਆਂ ਮੁਸ਼ਕਲਾਂ ਵੱਧ ਸਕਣ। ਪਰ ਸੁਪਰੀਮ ਕੋਰਟ ਤੋਂ ਜਿਸ ਤਰ੍ਹਾਂ ਉਹਨਾਂ ਨੇ ਰਾਹਤ ਲਈ ਹੈ ਤਾਂ ਹੋਰ ਕੋਈ ਕਾਰਨ ਤਾਂ ਦਿਖਾਈ ਨਹੀਂ ਦਿੰਦਾ ਸੀ, ਪਰ ਸਿਆਸੀ ਸ਼ਰੀਕ ਚਾਹੁੰਦੇ ਸਨ ਕਿ ਇੱਕ ਵਾਰ ਬਿਕਰਮ ਮਜੀਠੀਆ ਨੂੰ ਜੇਲ੍ਹ ਪਹੁੰਚਾਇਆ ਜਾਵੇ। ਤਾਂ ਵਿਜੀਲੈਂਸ ਨੇ ਜਿਸ ਤਰ੍ਹਾਂ ਦੀ ਕਾਰਵਾਈ ਕੀਤੀ ਹੈ ਤਾਂ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਤਲਬੀਰ ਗਿੱਲ ਨੂੰ ਮਜੀਠਾ ਹਲਕੇ ਦਾ ਇੰਚਾਰਜ ਲਗਾਇਆ, ਤਾਂ ਉਸ ਦੇ ਨਾਲ ਸਵਾਲ ਇਸ ਕਰਕੇ ਪੈਦਾ ਹੋ ਰਿਹਾ ਕਿ ਜੇ ਬਿਕਰਮ ਮਜੀਠੀਆ ਆਪਣੇ ਹਲਕੇ ਵਿੱਚ ਰਹਿੰਦੇ ਤਾਂ ਕਿਸੇ ਤਰ੍ਹਾਂ ਵੀ ਤਲਬੀਰ ਗਿੱਲ ਮਜੀਠਾ ਹਲਕੇ ਵਿੱਚ ਪਕੜ ਨਹੀਂ ਸੀ ਬਣਾ ਸਕਦੇ। ਤਾਂ ਹੁਣ ਬਿਕਰਮ ਮਜੀਠੀਆ ਜੇਲ੍ਹ 'ਚ ਨੇ, ਤਲਬੀਰ ਗਿੱਲ ਨੂੰ ਇੰਚਾਰਜ ਲਗਾ ਕੇ ਮਜੀਠਾ ਹਲਕੇ ਦੇ ਵਿੱਚ ਲਗਾਇਆ ਗਿਆ ਹੈ ਤਾਂ ਕਿ ਉਹ ਵੱਧ ਤੋਂ ਵੱਧ ਉੱਥੇ ਆਪਣੀ ਪਕੜ ਬਣਾ ਸਕਣ, ਐਕਟੀਵਿਟੀ ਕਰ ਸਕਣ। ਤਾਂ ਬਹੁਤ ਸਾਰੇ ਇਹ ਵੀ ਪੱਖ ਆਉਂਦੇ ਆ ਕਿ ਬਿਕਰਮ ਮਜੀਠੀਆ ਦੇ ਜੇਲ੍ਹ ਜਾਣ ਤੋਂ ਬਾਅਦ ਅਕਾਲੀ ਦਲ ਕੁਝ ਅਜਿਹਾ ਮਹਾਜ ਕਿਉਂ ਨਹੀਂ ਸਿਰਜ ਰਿਹਾ ਜਾਂ ਨਹੀਂ ਸਿਰਜਿਆ ਜਾ ਸਕਿਆ ਅਜਿਹਾ ਮਾਹੌਲ ਜਿਹਦੇ ਨਾਲ ਬਿਕਰਮ ਮਜੀਠੀਆ ਦੇ ਬਾਹਰ ਆਉਣ ਦਾ ਰਸਤਾ ਸਾਫ਼ ਹੋਵੇ। ਪਰ ਚਰਚਾਵਾਂ ਇਸ ਪੱਖ ਤੋਂ ਵੀ ਨੇ ਕਿ ਅਕਾਲੀ ਦਲ ਦੇ ਅੰਦਰ ਵੀ ਬਿਕਰਮ ਮਜੀਠੀਆ ਦੇ ਬਹੁਤ ਸਾਰੇ ਸ਼ਰੀਕ ਬੈਠੇ ਆ, ਜਿਸ ਕਰਕੇ ਬਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਲਗਾਤਾਰ ਵੱਧਦੀਆਂ ਵਿਖਾਈ ਦੇ ਰਹੀਆਂ।